ਲੋਕ ਸਭਾ ਚੋਣਾਂ ਨੂੰ ਲੈ ਕੇ ਤਿਆਰੀਆਂ ਮੁਕੰਮਲ, ਚੋਣ ਚੋਣ ਅਮਲਾ ਭੇਜਿਆ ਗਿਆ ਈਵੀਐਮ ਮਸ਼ੀਨਾਂ ਦੇ ਕੇ ਆਪਣੇ ਆਪਣੇ ਪੋਲਿੰਗ ਸਟੇਸ਼ਨਾਂ ਤੇ। ਸ਼ੁੱਕਰਵਾਰ ਨੂੰ ਸਾਢੇ ਗਿਆਰਾਂ ਵਜੇ ਦੇ ਲਗਭਗ ਆਰਟੀਏ ਪੂਨਮ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੋਣ ਅਮਲੇ ਨੂੰ ਅੱਜ ਮਸ਼ੀਨਾਂ ਹੀ ਨੇ ਜਿਹੜੀਆਂ ਈਵੀਐਮ ਮਸ਼ੀਨਾਂ, ਉਹ ਡਿਸਟ੍ਰੀਬਿਊਟ ਕੀਤੀਆਂ ਗਈਆਂ ਨੇ ਅਤੇ ਇਹ ਹੁਣ ਆਪਣੇ ਆਪਣੇ ਪੋਲਿੰਗ ਸਟੇਸ਼ਨਾਂ ਤੇ ਜਾਵੇਗਾ ਤੇ ਕੱਲ੍ਹ ਜੋ ਉੱਥੇ ਪੋਲਿੰਗ ਬੂਥਾਂ ਦੇ ਉੱਤੇ ਉਹਨਾਂ ਵੱਲੋਂ ਇੰਤਜ਼ਾਮ ਕੀਤੇ ਗਏ, ਉਹਨਾਂ ਕਰਕੇ ਸਾਡੇ ਵੱਲੋਂ ਛਾਂ ਦੇ ਅਤੇ ਪਾਣੀ ਦੇ ਸਾਡੇ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹੈ ਤੇ ਜਿਹੜੇ ਦਿਵਿਆਂਗ ਲੋਕ ਨੇ ਉਹਨਾਂ ਦੇ ਲਈ ਵੀ ਉਹਨਾਂ ਵੱਲੋਂ ਵਿਸ਼ੇਸ਼ ਪ੍ਰਬੰਧ ਉੱਥੇ ਆਪਣਾ ਕੀਤੇ ਗਏ ਨੇ। ਦੇਖ ਲਓ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ, ਚੋਣ ਅਮਲੇ ਵੱਲੋਂ ਆਪਣੀਆਂ ਈਵੀਐਮ ਮਸ਼ੀਨਾਂ ਲੈ ਲਈਆਂ ਹਨ ਤੇ ਹੁਣ ਇਹ ਆਪਣੇ ਆਪਣੇ ਪੋਲਿੰਗ ਸਟੇਸ਼ਨਾਂ ਤੇ ਜਾਵੇਗਾ ਤੇ ਕੱਲ੍ਹ ਇੱਕ ਜੂਨ ਨੂੰ ਸਵੇਰੇ ਸੱਤ ਵਜੇ ਵੋਟਾਂ ਸ਼ੁਰੂ ਹੋ ਜਾਣਗੀਆਂ।
ਹਾਂਜੀ, ਮੇਰਾ ਨਾਮ ਅਮਨਿੰਦਰ ਸਿੰਘ ਹੈ ਜੀ, science master, government high school Bambiha, ਤੇ ਮੇਰੀ ਐਜ਼ ਏ ਪ੍ਰੈਜ਼ਾਈਡਿੰਗ ਅਫਸਰ ਜਿਹੜੀ ਡਿਊਟੀ ਹੈ ਜੀ, ਉਹ ਪੋਲਿੰਗ ਬੂਥ ਇੱਕ ਸੌ ਸਤਵੰਜਾ ਉੱਪਰ ਲਗਾਈ ਗਈ ਹੈ ਜੀ।
ਕਿਸ ਤਰ੍ਹਾਂ ਦੇ ਇੰਤਜ਼ਾਮ ਕੀਤੇ ਗਏ ਹੈਗੇ?
ਹਾਂਜੀ, ਜੋ ਅਰੇਂਜਮੈਂਟ ਹੈ ਜੀ, ਦੇਖੋ ਜੀ, ਸਾਨੂੰ ਸਮਾਨ ਮਿਲ ਚੁੱਕਿਆ ਹੈ, ਇੱਥੇ ਕੋਈ ਕਿਸਮ ਦੀ ਪ੍ਰੋਬਲਮ ਨਹੀਂ ਹੈਗੀ। ਜਿਹੜੀ ਇਹ ਪੁੱਚਾ ਅ, ਪੁੱਚੋ ਹਲਕਾ ਹੈ ਜੀ, ਕਨਸਟੀਚੁਐਂਸੀ ਇਕਾਨਵੇਂ ਐਸਸੀ ਦੇ ਵਿੱਚ ਜਿਹੜਾ ਸਾਨੂੰ ਸਮਾਨ ਮਿਲਿਆ, ਉਹਦਾ ਅਰੇਂਜਮੈਂਟ ਬਹੁਤ ਹੀ ਵਧੀਆ ਅਰੇਂਜਮੈਂਟ ਹੈ ਤੇ ਅਸੀਂ ਸਮਾਨ ਲੈ ਚੁੱਕੇ ਹਾਂ ਤੇ ਉਹਨੂੰ ਜਿਹੜਾ ਹੈਗਾ ਟੈਲੀ ਕਰ ਰਹੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿਸ ਤਰ੍ਹਾਂ ਸਾਨੂੰ ਇੱਥੇ ਕੋਈ ਮੁਸ਼ਕਲ ਨਹੀਂ ਆਈ ਤੇ ਜਿਹੜੇ ਪੋਲਿੰਗ ਸਟੇਸ਼ਨ ਤੇ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਉਹ ਗਰਮੀ ਬਹੁਤ ਹੈ, ਇਸ ਨੂੰ ਲੈ ਕੇ ਵੀ ਇੰਤਜ਼ਾਮ ਕੀਤੇ ਗਏ ਹੋਣ ਖਾਣ ਪੀਣ ਦੇ ਤੇ ਹੋਰ?
ਹਾਂਜੀ, ਬਿਲਕੁਲ, ਜੋ ਸਾਨੂੰ ਇੱਥੇ ਆਪਣੇ ਇਸ ਕੰਸਟੀਚੁਐਂਸੀ ਦੇ ਐਸਡੀਐਮ ਮੈਮ ਹੈ, ਉਹਨਾਂ ਵੱਲੋਂ ਇੰਸਟਰਕਸ਼ਨ ਮਿਲੀਆਂ ਨੇ, ਉਹਨਾਂ ਦੇ ਅਕੋਰਡਿੰਗ, ਉਹਨਾਂ ਦੇ ਦੱਸਣ ਮੁਤਾਬਕ ਜੀ, ਜਿਹੜੇ ਪੋਲਿੰਗ ਸਟੇਸ਼ਨ ਦੇ ਉੱਪਰ ਹੈ, ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਵੀ ਕੱਲ੍ਹ ਨੂੰ ਜਿਹੜੇ ਵੋਟਾਂ ਪੈਣ ਜਾ ਰਹੀਆਂ ਨੇ ਤੇ ਗਰਮੀ ਬਹੁਤ ਜ਼ਿਆਦਾ ਹੈ, ਤੇ ਉੱਥੇ ਦੱਸ ਰਹੇ ਨੇ ਵੀ ਉੱਥੇ ਛਬੀਲ ਦਾ ਪ੍ਰਬੰਧ ਕੀਤਾ ਗਿਆ ਬਕਾਇਦਾ ਜੀ, ਜਿੱਥੇ ਜੋ ਅਹ, ਮਤਲਬ ਕਿ ਹੈਂਡੀਕੈਪਡ ਪਰਸਨ ਨੇ ਉਹਨਾਂ ਲਈ ਵੀ ਸਪੈਸ਼ਲ ਜਿਹੜਾ ਵੀਲ ਚੇਅਰ ਵਗੈਰਾ ਅਰੇਂਜਮੈਂਟ ਕੀਤਾ ਗਿਆ ਹੈ, ਤਾਂ ਕਿ ਜਿੰਨੇ ਵੀ ਵੋਟਰ ਨੇ ਉਹਨਾਂ ਨੂੰ ਮਤਲਬ ਕਿ ਉੱਥੇ ਪਹੁੰਚਣ ਲਈ ਕੋਈ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਇੱਥੇ ਵੀ ਸਟਾਫ ਲਈ ਕੋਈ ਇੰਤਜ਼ਾਮ ਕੀਤੇ ਗਏ ਹੋਣਗੇ?
ਹਾਂਜੀ, ਇੱਥੇ ਵੀ ਸਟਾਫ ਲਈ ਜੋ ਰਿਫਰੈਸ਼ਮੈਂਟ ਦਾ ਅਰੇਂਜਮੈਂਟ ਕੀਤਾ ਗਿਆ ਹੈ ਜੀ, ਪਾਣੀ ਦਾ, ਜੇ ਅਸੀਂ ਦੇਖ ਰਹੇ ਹਾਂ ਵੀ ਸਾਰੇ ਕਿਤੇ ਟੈਂਟ ਵਗੈਰਾ ਲਾ ਕੇ ਜਿਹੜੇ ਹੈਗੇ ਪੱਖਿਆਂ ਦਾ ਅਰੇਂਜਮੈਂਟ ਕੀਤਾ ਗਿਆ, ਤਾਂ ਕਿ ਜਿਹੜੀਆਂ ਪੋਲਿੰਗ ਪਾਰਟੀਆਂ ਨੇ ਉਹ ਸਹੀ ਢੰਗ ਨਾਲ ਆਪਣਾ ਜਿਹੜਾ ਸਮਾਨ ਹੈ ਉਹਨਾਂ ਨੂੰ ਲੈਣ ਦੇ ਵਿੱਚ ਕੋਈ ਦਿੱਕਤ ਨਾ ਹੋਵੇ ਤੇ ਉਹ ਕੰਫਰਟੇਬਲੀ ਜਿਹੜਾ ਹੈਗਾ ਹੈਗਾ ਕਿਉਂਕਿ ਸਿਟਿੰਗ ਅਰੇਂਜਮੈਂਟ ਦੇ ਵਿੱਚ ਵੀ ਜੋ ਬਹੁਤ ਵਧੀਆ ਸਾਨੂੰ ਸਮਾਨ ਵੰਡਿਆ ਗਿਆ, ਉੱਥੇ ਵੀ ਬਹੁਤ ਵਧੀਆ ਅਰੇਂਜਮੈਂਟ ਸੀ।
ਅਹ ਜਿੰਨੀ ਦੇਰ VOTING ਨਹੀਂ ਹੁੰਦੀ ਹੁਣ, ਉਨੀ ਦੇਰ ਤੁਸੀਂ ਮਸ਼ੀਨਾਂ ਦੇ ਕੋਲ ਹੀ ਰਹੋਗੇ, ਜਿੰਨੀ ਦੇਰ ਜਮ੍ਹਾਂ ਨਹੀਂ ਹੁੰਦੀ?
ਹਾਂਜੀ ਹਾਂਜੀ ਬਿਲਕੁਲ ਜੀ, ਕਿਉਂਕਿ ਸਾਡੀ ਜਿਹੜੀ ਡਿਊਟੀ ਲੱਗੀ ਹੈ, ਜਿਹੜੀ ਸਾਡੀ ਰਿਸਪੌਂਸਿਬਿਲਟੀ ਹੈ, ਸਾਨੂੰ ਸਮਾਨ ਮਿਲ ਚੁੱਕਿਆ ਹੈ ਤੇ ਅਸੀਂ ਆਪਣੇ ਜੋ ਪੋਲਿੰਗ ਸਟੇਸ਼ਨ ਹੈ ਉੱਥੇ ਹੀ ਰਵਾਂਗੇ ਤੇ ਜੇ ਸਾਡੀ ਇਹ ਨਿਗਰਾਨੀ ਦੇ ਵਿੱਚ ਜਿਹੜੀਆਂ ਹੈਗੀਆਂ, ਕਿਉਂਕਿ ਸਾਡੇ ਪਹੁੰਚਣ ਦਾ ਅਰੇਂਜਮੈਂਟ ਜੋ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਉਹ ਬੱਸਸ ਲਾਈਆਂ ਗਈਆਂ ਤਾਂ ਕਿ ਅਸੀਂ ਆਪਣੇ ਪਰਸਨਲ ਵਹੀਕਲਸ ਨੂੰ ਯੂਜ਼ ਨਾ ਕਰਕੇ ਜੋ ਉਹਨਾਂ ਵੱਲੋਂ ਅਲਾਟ ਕੀਤੇ ਗਏ ਆ ਵਹੀਕਲ ਨੇ, ਉਹਨਾਂ ਉੱਪਰ ਹੀ ਅਸੀਂ ਜਿਹੜੇ ਸਮਾਨ ਲੈ ਕੇ ਜਾਵਾਂਗੇ ਤੇ ਆਪਣੀ ਰਿਸਪੌਂਸਿਬਿਲਟੀ ਦੇ ਨਾਲ ਜੋ ਮਸ਼ੀਨਾਂ ਨੇ ਉਹ ਸਾਡੇ ਕੰਟਰੋਲ 'ਚ ਰਹਿਣਗੀਆਂ। ਤੇ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਵੀ ਆਪਣੀ ਪੂਰੀ ਮਿਹਨਤ ਨਾਲ, ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਨੇ ਕੋਈ ਮਤਲਬ ਕਿ ਕਮੀ ਨਹੀਂ ਛੱਡੀ, ਤਾਂ ਅਸੀਂ ਵੀ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗੇ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਜਿਹੜੀਆਂ ਅੱਜ ਮਸ਼ੀਨਾਂ ਡਿਸਪੈਚ?
ਅੱਜ ਪੋਲਿੰਗ ਪਾਰਟੀਆਂ ਦੀ ਡਿਸਪੈਚ ਹੋ ਰਿਹਾ ਜੀ। ਇੱਥੋਂ ਆਈਐਚਐਮ ਮਾਨਸਾ ਤੋਂ ਪੁੱਛੋ ਇਕਾਨਵੇਂ ਦਾ ਡਿਸਪੈਚ ਹੋ ਰਿਹਾ। ਸਾਡੇ ਕੋਲ ਪੁੱਛੋ ਇਕਾਨਵੇਂ ਦੇ ਵਿੱਚ ਇੱਕ ਸੌ ਚਾਰ ਪੋਲਿੰਗ ਲੋਕੇਸ਼ਨਸ ਤੇ ਦੋ ਸੌ ਤਿੰਨ ਪੋਲਿੰਗ ਬੂਥ ਨੇ ਔਰ ਅਸੀਂ ਜਿਹੜਾ ਹੈਗਾ ਡਿਸਪੈਚ ਸੈਂਟਰ ਦੇ ਉੱਤੇ ਮਾਨਯੋਗ ਚੋਣ ਕਮਿਸ਼ਨ ਦੀਆਂ ਹਦਾਇਤਾਂ ਅਨੁਸਾਰ ਸਿਕਿਉਰਿਟੀ ਪ੍ਰੋਟੋਕਾਲਸ ਦਾ ਸਾਰੇ ਪ੍ਰਬੰਧ ਜਿਹੜੇ ਆ ਉਹ ਮੁਕੰਮਲ ਕੀਤੇ ਹੋਏ ਨੇ।
ਮੈਡੀਕਲ ਟੀਮਾਂ ਦਾ ਵੀ ਕੋਈ?
ਹਾਂਜੀ, ਮੈਡੀਕਲ ਟੀਮਾਂ ਦਾ ਸਾਡੇ ਡਿਸਪੈਚ ਸੈਂਟਰ ਤੇ ਵੀ ਪ੍ਰਬੰਧ ਹੈ, ਖਾਸ ਤੌਰ ਤੇ ਗਰਮੀ ਨੂੰ ਦੇਖਦੇ ਹੋਏ ਓ ਆਰ ਐਸ, ਪਾਣੀ ਦੀ ਛਬੀਲ। ਦੂਸਰਾ, ਸਾਡੇ ਪੋਲਿੰਗ ਬੂਥਾਂ ਦੇ ਉੱਤੇ ਵੀ ਸਾਡੇ ਆਸ਼ਾ ਵਰਕਰਸ ਡਿਪਲੋਇਡ ਨੇ, ਉਹਨਾਂ ਕੋਲ ਵੀ ਲੋੜੀਂਦਾ ਮੈਡੀਕਲ ਦੇ ਪ੍ਰਬੰਧ ਜਿਹੜੇ ਆ ਉਹ ਸਾਰੇ ਮੌਜੂਦ ਹੈ।
ਪੁਲਿਸ ਪਾਰਟੀਆਂ ਲਈ ਵੀ ਕੋਈ ਵਿਸ਼ੇਸ਼ ਤੌਰ ਤੇ?
ਹਾਂਜੀ, ਵਿਸ਼ੇਸ਼ ਅਸੀਂ ਇਹੀ ਇੰਤਜ਼ਾਮ ਕੀਤਾ ਜੀ ਪੁਲਿਸ ਪਾਰਟੀਆਂ ਦਾ, ਕਿਉਂਕਿ ਪਹਿਲਾਂ ਅਸੀਂ ਟੈਂਟ ਲਗਾ ਕੇ ਕਰਦੇ ਹੁੰਦੇ ਸੀ, ਸੋ ਇਸ ਵਾਰ ਅਸੀਂ ਉਹਨਾਂ ਨੂੰ ਵੀ ਜਿਹੜਾ ਹੈਗਾ ਇੱਕ ਵੱਖਰੇ ਹਾਲ ਦੇ ਵਿੱਚ ਜਿਹੜਾ ਹੈਗਾ ਬਿਠਾ ਕੇ ਅਸੀਂ ਉਹਨਾਂ ਦੀਆਂ ਪੋਲਿੰਗ ਪਾਰਟੀਆਂ ਬਣਾ ਰਹੇ ਹਾਂ। ਸਾਰੇ ਮੁਲਾਜ਼ਮਾਂ ਨੂੰ ਜਿਹੜਾ ਹੈਗਾ ਖੁੱਲਾ ਲੰਗਰ ਜਿਹੜਾ ਉਹ ਛਕਾਇਆ ਜਾ ਰਿਹਾ ਔਰ ਖੁੱਲੀ ਛਬੀਲ ਜਿਹੜੀ ਉਹ ਵਰਤਾਈ ਜਾ ਰਹੀ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ?
ਲੋਕਾਂ ਨੂੰ ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਅਪੀਲ ਕਰਨਾ ਚਾਹਾਂਗੀ ਕਿ ਜੀ this is the biggest function of the Indian democracy ਔਰ ਇਹ ਇੱਕ ਤਿਉਹਾਰ ਹੈ, ਸੋ ਵੋਟਰ ਹੋਣਾ ਇੱਕ ਬਹੁਤ ਗੌਰਵ ਤੇ ਮਾਣ ਦੀ ਗੱਲ ਹੈ। ਤੁਸੀਂ ਆਪਣੇ ਵੋਟ ਦੇ ਅਧਿਕਾਰ ਦਾ ਇਸ ਇਸਤੇਮਾਲ ਜ਼ਰੂਰ ਕਰਨਾ ਹੈ।
ਗਰਮੀ ਬਹੁਤ ਜ਼ਿਆਦਾ ਹੈ ਜੀ, ਇਸ ਨੂੰ ਦੇਖਦੇ ਹੋਏ ਕੋਈ ਟਾਈਮ ਦਾ ਵੀ ਰੱਖਿਆ ਗਿਆ ਹੈ?
ਔਰ ਗਰਮੀ ਕਰਕੇ ਜੀ ਅਸੀਂ ਪਹਿਲਾਂ ਕੀ ਹੁੰਦਾ ਸੀ ਕਿ ਆਪਾਂ ਟਾਈਮ ਰੱਖਦੇ ਹੁੰਦੇ ਸੀਗੇ ਨੌਂ ਤੀਹ ਜਾਂ ਦਸ ਵਜੇ ਅਸੀਂ ਸਟਾਰਟਿੰਗ ਕਰਦੇ ਹੁੰਦੇ ਸੀ ਡਿਸਪੈਚ ਦੀ, ਲੇਕਿਨ ਇਸ ਵਾਰ ਅਸੀਂ ਅੱਠ ਤੀਹ ਹੀ, ਤੁਸੀਂ ਦੇਖਿਆ ਹੋਣਾ ਕਿ ਡਿਸਪੈਚ ਅਰੇਂਜਮੈਂਟਸ ਦੀ ਥੋੜਾ ਗਰਮੀ ਕਰਕੇ ਅਸੀਂ ਅੱਧਾ ਘੰਟਾ ਘੰਟਾ ਜਿਹੜਾ ਹੈਗਾ ਉਹ ਐਡਵਾਂਸ ਚੱਲ ਰਹੇ ਹੈਗੇ ਆ।
ਪੋਲਿੰਗ ਦਾ ਟਾਈਮ ਕੀ ਰਹੂਗਾ?
ਪੋਲਿੰਗ ਦਾ ਟਾਈਮ ਜਿਹੜਾ ਹੈਗਾ ਜੀ ਪੰਜ ਤੀਹ ਤਾਂ ਅਸੀਂ ਮੌਕ ਪੋਲ ਸ਼ੁਰੂ ਕਰ ਰਹੇ ਹਾਂ, ਅਦਰਵਾਈਜ਼ ਸੱਤ ਤੋਂ ਛੇ ਪੋਲਿੰਗ ਦਾ ਟਾਈਮ ਰਹੇਗਾ ਜੀ।
ਵੋਟਰਾਂ ਲਈ ਕੋਈ ਯਤਨ ਵਿਸ਼ੇਸ਼ ਕੀਤਾ ਗਿਆ?
ਹਾਂਜੀ, ਵੋਟਰਾਂ ਲਈ ਸਾਡੇ ਜਿਹੜਾ ਹੈਗਾ ਬਹੁਤ ਅੱਛੇ ਪ੍ਰਬੰਧ ਉੱਥੇ ਕੀਤੇ ਗਏ ਨੇ। ਖਾਸ ਤੌਰ ਤੇ ਅਸੀਂ ਇਸ ਗੱਲ ਦਾ ਖਿਆਲ ਰੱਖਿਆ ਹੈਗਾ ਕਿ ਹੀਟ ਵੇਵ ਕਰਕੇ ਨਾਲ ਵੇਟਿੰਗ ਏਰੀਆ ਜਿਹੜਾ ਬੈਠਣ ਨੂੰ ਹੋਵੇ ਔਰ ਕੂਲਰ ਉੱਥੇ ਲੱਗਿਆ ਹੋਵੇ, ਪੱਖੇ ਉੱਥੇ ਮੌਜੂਦ ਹੋਣ। ਕਈ ਵਾਰੀ ਦਿਨ ਦੀ ਸ਼ੁਰੂਆਤ ਦੇ ਵਿੱਚ ਇੱਕ ਲੰਬੀ ਕਿਊ ਲੱਗ ਜਾਂਦੀ ਹੈ। ਅਸੀਂ ਹਰ ਸਾਡੀ ਮੈਪਿੰਗ ਹੋਈ ਹੈ, ਸਾਡੀਆਂ ਕਿਊਜ਼ ਜਿਹੜੀਆਂ ਹੈਗੀਆਂ ਜਾਂ ਤਾਂ ਉਹ ਗੈਲਰੀ 'ਚ ਹੋਣਗੀਆਂ ਜਾਂ ਉੱਥੇ ਟੈਂਟ ਲੱਗਿਆ ਹੋਵੇਗਾ, ਗਰਮੀ 'ਚ ਕੋਈ ਨਹੀਂ ਖੜਾ ਮਿਲੇਗਾ। ਸੋ ਸਾਡੀ ਕੋਸ਼ਿਸ਼ ਇਹ ਹੈ ਕਿ ਆਸ਼ਾ ਵਰਕਰਸ ਉੱਥੇ ਡਿਪਿਊਟਡ ਹੈ, ਜੇ ਜੇ ਕੋਈ ਮੈਡੀਕਲ ਸਾਨੂੰ ਕੋਈ ਪ੍ਰਬੰਧ ਕਰਨਾ ਪੈਂਦਾ ਹੈਗਾ, ਆਂਗਨਵਾੜੀ ਵਰਕਰਸ ਉੱਥੇ ਡਿਪਿਊਟਡ ਨੇ, ਛਬੀਲ ਵੀ ਉੱਥੇ ਪੋਲਿੰਗ ਬੂਥਾਂ ਦੇ ਉੱਤੇ ਲਾਈ ਜਾ ਰਹੀ ਹੈ। ਸੋ ਅਸੀਂ ਪੋਲਿੰਗ ਬੂਥਾਂ ਦੇ ਉੱਤੇ ਜਿਹੜੇ ਪੂਰਨ ਤੌਰ ਤੇ ਪ੍ਰਬੰਧ ਕੀਤੇ ਹੈ। ਸੋ ਹੁਣ ਅਸੀਂ ਇਹੀ ਅਪੀਲ ਕਰਾਂਗੇ ਕਿ ਸਾਰੇ ਜਿਹੜਾ ਹੈਗਾ ਉਹ ਆਪਦੇ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ।
ਬਜ਼ੁਰਗਾਂ ਦੇ ਲਈ ਵੀ ਕੋਈ ਖਾਸ ਕੀਤਾ ਹੈ?
ਹਾਂਜੀ, ਬਜ਼ੁਰਗਾਂ ਦੇ ਲਈ ਇੱਕ ਤਾਂ ਖਾਸ ਪ੍ਰਬੰਧ ਇਹ ਹੈ ਜੀ ਕਿ ਸਪੈਸ਼ਲੀ ਜਿਹੜੇ ਫਿਜ਼ੀਕਲੀ ਜਿਹੜੇ ਦਿਵਿਆਂਗ ਵੋਟਰਸ ਨੇ, ਉਹਨਾਂ ਨੂੰ ਤਾਂ ਘਰੋਂ ਲੈ ਕੇ ਆਉਣ ਦਾ ਤੇ ਛੱਡ ਕੇ ਆਉਣ ਦਾ ਵੀ ਸਾਡੇ ਵੱਲੋਂ ਪ੍ਰਬੰਧ ਹੈਗਾ, ਜਿਹੜੀ ਕਮਿਸ਼ਨ ਵੱਲੋਂ ਜਿਹੜੀ ਹੈਗੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ। ਦੂਸਰਾ, ਜਿਹੜੇ ਬਜ਼ੁਰਗ ਵੋਟਰ ਨੇ, ਆਂਗਨਵਾੜੀ ਵਰਕਰਸ ਉੱਥੇ ਅਸੀਂ ਡਿਪਿਊਟ ਕੀਤੇ ਆ ਉਹਨਾਂ ਦੀ ਹੈਲਪ ਦੇ ਲਈ, ਤਾਂ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਔਰ ਜਿਹੜੇ ਬਜ਼ੁਰਗ ਵੋਟਰ ਸਾਡੇ ਕੋਲ ਆਉਣਗੇ, ਕਈ ਵਾਰੀ ਕਿਸੇ ਨੂੰ ਕੋਈ ਤੁਰਨ 'ਚ ਪ੍ਰੋਬਲਮ ਹੁੰਦੀ ਹੈ ਤਾਂ ਵੀਲ ਚੇਅਰਸ ਦਾ ਵੀ ਉੱਥੇ ਪ੍ਰਬੰਧ ਹੈਗਾ। ਸੋ ਕਿਸੇ ਨੂੰ ਸਾਡੇ ਕੋਲ ਪੋਲਿੰਗ ਬੂਥ ਦੇ ਉੱਤੇ ਸਾਡੇ ਆਂਗਨਵਾੜੀ ਵਰਕਰਸ ਨੇ, ਸਾਡੇ ਆਸ਼ਾ ਵਰਕਰ ਨੇ, ਸਾਡੇ ਜਿਹੜੇ ਹੋਰ ਉੱਥੇ ਬੀਐਲਓ ਮੌਜੂਦ ਨੇ, ਸੋ ਉਹ ਸਾਰੇ ਵੋਟਰਸ ਦੀ ਹੈਲਪ ਤੇ ਅਸਿਸਟੈਂਸ ਦੇ ਲਈ ਮੌਜੂਦ ਨੇ।
ਪਾਰਟੀ ਵਰਕਰਾਂ ਵੱਲੋਂ ਉੱਥੇ ਜਿਹੜੇ ਬੂਥ ਲਾਏ ਜਾਂਦੇ ਸੀ, ਉੱਥੇ ਕਈ ਵਾਰ ਇਕੱਠ ਹੋ ਜਾਂਦਾ ਹੈਗਾ, ਉਹਨਾਂ ਦੀ ਕੋਈ ਦੂਰੀ ਦਾ ਵੀ ਕੋਈ ਹੈਗਾ?
ਹਾਂਜੀ। ਹਾਂਜੀ। ਜਿਹੜੇ ਬੂਥ ਲਗਾਏ ਜਾਂਦੇ ਆ ਜੀ, ਉਹ ਦੋ ਸੌ ਮੀਟਰਸ ਤੋਂ ਅਸੀਂ ਬਾਹਰ ਲਾਉਣੇ ਹੁੰਦੇ ਆ। ਪੋਲਿੰਗ ਬੂਥ ਦੇ ਦੋ ਸੌ ਮੀਟਰ ਦੇ ਅੰਦਰ ਅਸੀਂ ਕੋਈ ਪੋਲੀਟੀਕਲ ਬੂਥ ਨਹੀਂ ਲਾ ਸਕਦੇ। ਬੂਥ ਦਾ ਜਿਹੜਾ ਹੁੰਦਾ ਉਹ ਇੱਕ ਜਿਸ ਤਰ੍ਹਾਂ ਇੱਕ ਟੈਂਟ ਲਾ ਕੇ ਇੱਕ ਟੇਬਲ, ਦੋ ਕੁਰਸੀਆਂ ਦਾ ਪ੍ਰਬੰਧ ਹੁੰਦਾ, ਇੱਕੋ ਹੀ ਬੈਨਰ ਉਹਨਾਂ ਨੇ ਕੈਂਡੀਡੇਟ ਦਾ ਜਿਹੜਾ ਹੈਗਾ ਉਹ ਲਾਉਣਾ ਹੁੰਦਾ। ਸੋ ਹਦਾਇਤਾਂ ਅਸੀਂ ਦਿੱਤੀਆਂ ਹੋਈਆਂ ਨੇ ਜੀ ਵੀ ਕੋਈ ਉੱਥੇ ਜਿਹੜਾ ਹੈਗਾ ਉਹ ਅਨਆਫੀਸ਼ੀਅਲ ਵੋਟਰ ਸਲਿੱਪ ਡਿਸਟ੍ਰੀਬਿਊਸ਼ਨ ਹੁੰਦੀ ਹੈ ਉਹਨਾਂ ਬੂਥਾਂ ਦੇ ਉੱਤੇ। ਸੋ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇਹੀ ਹਦਾਇਤ ਕੀਤੀ ਹੋਈ ਹੈ ਕਿ ਦੋ ਸੌ ਮੀਟਰ ਤੋਂ ਇੱਕ ਤਾਂ ਬਾਹਰ ਲਾਉਣਾ। ਸੋ ਜਿਸ ਤਰ੍ਹਾਂ ਕਮਿਸ਼ਨ ਦੀਆਂ ਹਦਾਇਤਾਂ ਨੇ, ਉਸੇ ਤਰ੍ਹਾਂ ਜਿਵੇਂ ਇੱਕ ਟੇਬਲ, ਦੋ ਚੇਅਰਸ ਇਸ ਤਰ੍ਹਾਂ ਹੋਵੇ ਔਰ ਉੱਥੇ ਕੋਈ ਬੂਥ ਦੇ ਉੱਤੇ ਇਕੱਠ ਨਹੀਂ ਹੋਣਾ ਚਾਹੀਦਾ। ਔਰ ਜਿਹੜਾ ਦੋ ਸੌ ਮੀਟਰ ਦਾ ਏਰੀਆ ਜਿਹੜਾ ਹੁੰਦਾ ਹੈ, ਉਹ ਸੇਕਰਡ ਸੈਕਰੋਸੈਂਕਟ ਅਸੀਂ ਮੰਨਦੇ ਹੈਗੇ ਆ।